ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮਾਛੀਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਮੋਗੇ ਤੋਂ ਬਰਨਾਲੇ ਵਾਲੇ ਹਾਈਵੇ ਦੇ ਉੱਤੇ ਆਉਂਦਾ। ਨਿਹਾਲ ਸਿੰਘ ਵਾਲਾ ਨੇੜ ਹੈ, ਭਾਗੀਕੇ ਪਿੰਡ ਤੇ ਬਲਾਸਪੁਰ, ਇਹ ਦੋ ਪਿੰਡ ਵੀ ਇਹਦੇ ਨੇੜ ਰਹਿ ਜਾਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਮੱਝਾਂ ਇੱਥੇ ਜ਼ਿਆਦਾ ਤੁਹਾਨੂੰ ਦਿਖਾਉਣੇ ਆ। ਅੱਜ ਦੋ ਨਗ ਦਿਖਾਊਂਗਾ ਤੇ ਦੋਨੇ ਮੱਝਾਂ ਸੂਈਆਂ ਸਵਾਈਆਂ। ਪਹਿਲੇ ਨੰਬਰ ਤੇ ਮੱਝ ਦਾ ਥਣ ਹਵਾਨਾ ਤੁਸੀਂ ਦੇਖੋਗੇ, ਚੰਗਾ ਹਵਾਨਾ ਦਿਖਾਉਂਦੀ ਹੈ। ਇਹਦੇ ਨਾਲ ਝੋਟੀ, ਇਹਦੀ ਕੀਮਤ ਬਾਈ ਤੁਹਾਨੂੰ ਦੱਸ ਦੂਗਾ ਵੀ ਕੀ ਡਿਮਾਂਡ ਕਰਦਾ। ਬੱਚਾ ਛੋਟਾ ਹੈ ਤੇ ਨਾੜੂਆ ਨਾਲ ਆ ਬੱਚੇ ਦਾ। ਸੋ ਆਪਾਂ ਦੋਨਾਂ ਮੱਝਾਂ ਬਾਰੇ ਗੱਲਬਾਤ ਕਰਾਂਗੇ, ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਜੂ ਉਹਦੀ ਤਸੱਲੀ ਤੁਸੀਂ ਕਰੋਗੇ। ਸੋ ਆਓ, ਪਹਿਲਾਂ ਜਿਹੜੀ ਮੱਝ ਜਿਹੜੀ ਉਹ ਪਰਲੇ ਪਾਸੇ ਤੁਸੀਂ ਵੱਡੀ ਮੱਝ ਦੇਖ ਰਹੇ ਹੋ, ਇਹਦੇ ਬਾਰੇ ਜਾਣਕਾਰੀ ਲਾਂਗੇ, ਉਦੋਂ ਬਾਅਦ ਚ ਇਹ ਝੋਟੀ ਤੁਹਾਨੂੰ ਤੋਰ ਕੇ ਦਿਖਾਉਣੇ ਆ। ਬਲਵਿੰਦਰ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜਗਜੀਤ।
ਬਲਵਿੰਦਰ, ਦੋ ਮੱਝਾਂ ਅੱਜ ਆਪਣੇ ਕੋਲ?
ਹਾਂ ਬਾਈ, ਅੱਜ ਦੋ ਆ ਜਗਜੀਤ।
ਠੀਕ ਹੈ, ਪਹਿਲਾਂ ਕਿਹੜੀ ਦੀ, ਪਹਿਲਾਂ ਝੋਟੀ ਬਾਰੇ ਹੀ ਦੱਸ ਦੇ ਬਾਈ।
ਹਾਂ ਬਾਈ, ਇਹਨੂੰ ਅੱਜ ਤੀਜਾ ਦਿਨ ਆ ਬਾਈ ਜਗਜੀਤ ਸੂਈ ਨੂੰ।
ਠੀਕ ਹੈ।
ਇਹ ਮੂੰਹ ਚੋਂ ਜਮਾ ਓਰੀਜਨਲ ਦੋ ਦੰਦ ਆ, ਚਾਹੇ ਕੋਈ ਬਾਈ ਪੱਟ ਕੇ ਵੀ ਲੈ ਜਾਵੇ।
ਠੀਕ ਹੈ।
ਥਣ ਲੇਵੇ ਦੀ ਸਾਫ ਆ, ਬੌਲਾ ਹੁਣ ਵੀ 8 ਕਿਲੋ ਵਾਂਗੂ ਹੋਊਗਾ।
ਕਿੰਨੇ ਦਿਨ ਹੋ
ਥੋੜੀ ਜੀ ਬੰਦੇ ਤੋਂ ਸਾਂਭੀ ਨਹੀਂ, ਦੁੱਧ 10 ਤੋਂ ਬਾਹਰ ਹੀ ਪਾਊਗੀ, ਕੋਈ ਪਹਿਲਣ ਮੰਨ ਕੇ ਨਾ ਲਵੇ।
ਠੀਕ ਹੈ।
ਸੀਲ ਠੰਡੀ ਆਇਆ, ਹੁਣ ਵੀ ਆਪਾਂ ਬਾਲਟੀ 'ਚ ਧਾਰਾਂ ਮਾਰਾਂਗੇ ਇਹਦੀਆਂ।
ਠੀਕ ਹੈ, ਅੱਛਾ, 3 ਕੁ ਦਿਨ ਹੋਏ ਆ ਸੂਈ ਨੂੰ।
ਹਾਂ ਬਾਈ, ਤਿੰਨਾਂ ਦਿਨਾਂ ਦੀ ਸੂਈ ਵੀ ਆ ਇਹ।
ਕੀ ਰੇਟ ਰਹੂਗਾ ਇਹਦਾ?
ਰੇਟ ਬਾਈ ਦੇਣ ਲੈਣ 77,000 ਦੀ ਦੇਣੀ ਹੋਈ ਆ ਬਸ, ਜੈਸ ਨੋ ਵਾਲਾ ਕੰਮ ਹੀ ਆ।
ਠੀਕ ਹੈ, ਖੋਲੀ ਇਹਨੂੰ ਬਾਈ। ਸੋ ਦੋਸਤੋ, 77,000, 77 ਇਹਦਾ ਰੇਟ ਹੈ। ਬਾਈ ਕਹਿੰਦਾ ਵੀ 3 ਕੁ ਦਿਨ ਹੋਏ ਆ ਸੂਈ ਨੂੰ। ਵੈਸੇ ਬੱਚਾ ਛੋਟਾ ਤੁਹਾਨੂੰ ਦਿਸਦਾ ਹੋਣਾ, ਵੈਸੇ ਤਾਂ ਬਣਤਰ ਵੀ ਬੱਚੇ ਦੀ ਛੋਟੀ ਹੈ ਖੈਰ, ਪਰ ਨਾੜੂਆ ਨਾਲ ਹੈ। ਢਾਂਚਾ ਤੁਸੀਂ ਝੋਟੀ ਦਾ ਦੇਖ ਲਓਗੇ।
ਆ ਜਾ ਪੁੱਤ ਓਏ। ਇਹਦਾ ਮੂਰੀ ਹੁਣੇ ਹੀ ਪਾਈ ਆ ਬਾਈ, ਥੋੜਾ ਜਿਹਾ ਤਾਂ ਕਰਦੀ ਆ।
ਠੀਕ ਹੈ, ਸੋ 77,000 ਰੇਟ ਹੈ, ਦੋ ਦੰਦ ਹੈ। ਢਾਂਚਾ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ, ਹਵਾਨਾ ਵਿੱਤ ਦੇ ਹਿਸਾਬ ਤੇ ਪੂਰਾ ਤਿਆਰ ਹੈ। ਬਾਕੀ ਆ ਕੇ ਪਾਸ ਤੁਸੀਂ ਕਰ ਲਓਗੇ ਹਰੇਕ ਪੱਖ ਤੋਂ। ਇਹ ਪਹਿਲਾ ਸੂਆ ਸੂਈ ਵੀ ਝੋਟੀ ਆ ਦੋਸਤੋ, ਸੂਈ ਨੂੰ ਹਜੇ ਦਿਨ ਥੋੜੇ ਹੋਏ ਆ। ਬਾਕੀ ਜੋ ਢਾਂਚਾ ਹੈ ਉਹ ਤੁਹਾਡੇ ਸਾਹਮਣੇ।
ਬਾਕੀ ਸੀਲ ਠੰਡੀ ਬਹੁਤ ਆ ਬਾਈ ਜਗਜੀਤ, ਕੋਈ ਚੱਕਰ ਹੀ ਨਹੀਂਗਾ, ਜਿਵੇਂ ਮਰਜ਼ੀ ਹੱਥ ਹੁੱਥ ਫੇਰੀ ਚੱਲ, ਚਾਹੇ ਥੱਲੇ ਬਹਿ ਜਾ, ਬੱਚਾ ਛੱਡ ਨਾ ਛੱਡ ਯਾਰ, ਚਾਹੇ ਐਂ ਧਾਰ ਦੇ ਲਾ, ਉਵੇਂ ਨਹੀਂ ਕੋਈ।
ਠੀਕ ਹੈ,
ਬਾਕੀ ਬਾਈ ਇਹ ਜਿਹੜੇ ਵੀਰ ਨੇ ਸਾਂਭ ਲਈ ਗਾਹਾਂ ਨੂੰ ਰੁਪਈਏ ਵਧਣ ਵਾਲੀ ਆ, ਘਟਦੀ ਨਹੀਂ।
ਮਾੜਾ ਜਿਹਾ ਤੋਰੀ ਇਹਨੂੰ ਅੱਗੇ ਨੂੰ।
ਚੱਲ ਪੁੱਤ।
ਸੋ ਇਹ ਦਾ ਹਵਾਨਾ ਤੁਸੀਂ ਹੁਣ ਦੇਖ ਸਕਦੇ ਹੋ, ਥਣ ਦੇਖ ਸਕਦੇ ਹੋ। ਬਾਕੀ ਪਸਮਾ ਕੇ ਧਾਰਾਂ ਵੀ ਤੁਹਾਨੂੰ ਵੀਡੀਓ 'ਚ ਦਿਖਾ ਦਿਆਂਗੇ।
ਪਸਮਾ ਦਾ ਜਿਵੇਂ ਮਰਜ਼ੀ ਲੈ, ਚਾਹੇ ਬੱਚਾ ਛੱਡ ਚਾਹੇ ਨਾ ਛੱਡ, ਕੋਈ ਚੱਕਰ ਨਹੀਂ ਬਾਈ।
ਠੀਕ ਹੈ, ਸੋ ਇਹ ਪਹਿਲੇ ਨੰਬਰ ਤੇ ਦੋਸਤੋ ਝੋਟੀ ਵਿਕਾਊ ਸੀਗੀ। ਬਲਵਿੰਦਰ, ਇਹਨੂੰ ਬੰਨ੍ਹ ਦੀਂ ਬਾਈ। ਸੋ ਇਹ ਤੋਂ ਬਾਅਦ ਚ ਦੋਸਤੋ ਤੁਹਾਨੂੰ ਮੱਝ ਜਿਹੜੀ ਆ ਉਹ ਦਿਖਾਉਣੇ ਆ। ਇੱਕ ਚੰਗੇ ਢਾਂਚੇ ਦੀ ਮੱਝ ਹੈ, ਹਵਾਨਾ ਇਹਦਾ ਸੋਹਣਾ ਹੈ, ਬਾਕੀ ਜਦੋਂ ਤੋਰਾਂਗੇ ਉਦੋਂ ਦਿਸ ਜੂ।
ਬਲਵਿੰਦਰ, ਜਿਹੜੀ ਇਹ ਨਾਲ ਮੱਝ ਖੜੀ ਹੈ ਬਾਈ, ਕਿੰਨਵਾਂ ਸੂਆ ਸੂਈ ਹੈ?
ਇਹ ਬਾਈ ਜਗਜੀਤ ਤੀਜਾ ਸੂਆ ਸੂਈ ਆ ਬਾਈ। ਇਹ 8-9 ਦਿਨਾਂ ਦੀ ਸੂਈ ਵੀ ਆ, 10 ਦੀ ਵੀ ਹੋ ਸਕਦੀ ਆ, ਆਪਣੇ ਕੋਲੇ ਪਰਸੋਂ ਹੀ ਆਈ ਆ ਬਾਈ।
ਠੀਕ ਹੈ। ਕਿੰਨਾ ਦੁੱਧ ਹੁਣ?
ਦੁੱਧ ਇਸ ਟਾਈਮ ਬਾਈ 12 ਕਿਲੋ ਤੋਂ ਬਾਹਰ ਬਾਹਰ ਹੋਊਗਾ, 12 ਮੰਨ ਕੇ ਲਿਜਾ।
ਠੀਕ ਹੈ। ਅੱਛਾ,
ਦੁੱਧ ਤਾਂ ਮੈਂ ਦੀ 14-15 ਕਿਲੋ ਦੀ ਸਹਿਤੀ ਹੈਗੀ ਬਾਈ, ਦੇਊਗੀ ਵੀ ਇਹ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਦੇਣ ਲੈਣ 1.10 ਦੀ ਮੈਂ ਦੇਵਾਂਗੇ ਬਾਈ।
ਖੋਲ। ਸੋ ਦੋਸਤੋ, 1,10,000 ਦੀ ਇਹ ਮੱਝ ਮਿਲੂਗੀ। ਹਵਾਨਾ ਬੜਾ ਚੰਗਾ ਤੇ ਮੈਂ ਸ਼ਾਮ ਦੇ ਟਾਈਮ ਵੀਡੀਓ ਬਣਾ ਰਿਹਾ। ਆਪਾਂ ਬਾਲਟੀ ਦੇ ਵਿੱਚ ਹੀ ਧਾਰਾਂ ਇਹਦੀਆਂ ਮਾਰ ਕੇ ਤੁਹਾਨੂੰ ਦਿਖਾਵਾਂਗੇ। ਸਿੰਗ ਇਹਦਾ ਥੋੜਾ ਖੁੱਲਾ ਹੋ ਕੇ ਮੁੜਿਆ, ਥਣ ਅਗਾੜੀ ਵਾਲੇ ਤੇ ਪਿਛਲੇ ਥਣ ਬਰਾਬਰ ਦੇ ਹੀ ਆ ਸਾਈਜ਼ ਦੇ ਵਿੱਚ। ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਮੀਡੀਅਮ ਹਾਈਟ ਦੇ ਵਿੱਚ ਅੱਗੇ ਨੂੰ ਵੀ ਹਵਾਨਾ ਚੰਗਾ ਤੇ ਪਿਛਾਂਹ ਦੀ ਵੀ ਹਵਾਨਾ ਚੰਗਾ ਦਿਖਾਉਂਦੀ ਹੈ। ਬੱਚੇ ਦੀ ਖਿੱਚ ਬਹੁਤੀ ਕਰਦੀ ਹੈ। ਘੁਮਾ ਲਾ ਬਲਵਿੰਦਰ ਇੱਕ ਗੇੜਾ ਹੋਰ ਬਈ।
ਬਾਈ ਤੋਰਨੀ ਆ ਦੁਬਾਰਾ।
ਸੋ ਇਹ ਵੀ ਤੁਹਾਨੂੰ ਮੱਝ ਦਿਖਾ ਦਈਏ, ਦੁਬਾਰਾ ਤੋਰ ਕੇ ਦਿਖਾਉਣੇ ਆ ਦੋਸਤੋ, ਕਿਉਂਕਿ ਚੰਗੇ ਢਾਂਚੇ ਦੀ ਇਹ ਮੱਝ ਫੋਰ ਸੇਲ ਹੈ। ਸੋ ਇਹਦੀ ਬਣਤਰ ਤੁਸੀਂ ਵੀਡੀਓ 'ਚੋਂ ਦੇਖ ਸਕਦੇ ਹੋ। ਫੇਰ ਹਵਾਨਾ ਇਹਦਾ ਦੇਖ ਲਓ ਇੱਥੋਂ। ਸੋ ਇਹ ਮੱਝ ਦੋਸਤੋ ਤੇ ਇਹ ਤੋਂ ਬਿਨਾਂ ਇੱਕ ਝੋਟੀ, ਦੋਨੇ ਨਗ ਦਿਖਾਤੇ। ਹੁਣ ਆਪਾਂ ਪਹਿਲਾਂ ਝੋਟੀ ਦੀਆਂ ਧਾਰਾਂ ਜਿਹੜੀਆਂ ਉਹ ਮਾਰ ਕੇ ਦਿਖਾ ਦੇਣੀਆਂ ਤੁਹਾਨੂੰ ਵੀ ਕਿੱਦਾਂ ਦੀ ਧਾਰ ਹੈ। ਦੁੱਧ ਹਾਲਾਂਕਿ ਆਪਾਂ ਸਿਰਫ ਇਹ ਮੱਝ ਦਾ ਜਿਹੜਾ ਬਾਲਟੀ 'ਚ ਸਾਰਾ ਹੀ ਚੋਲਾਂਗੇ। ਸੋ ਆਓ ਸ਼ੁਰੂਆਤ ਝੋਟੀ ਤੋਂ ਕਰਦੇ ਹਾਂ। ਇਹਦਾ ਬੱਚਾ ਫੇਰ ਦੇਖ ਲਓ ਦੋਸਤੋ, ਬੱਚਾ ਇਹਦੇ ਨਾਲ ਕੱਟਾ ਹੈ, ਪਰ ਛੋਟੇ ਬੱਚੇ ਦੇ ਮਤਲਬ ਆਕਾਰ ਦੀ ਹੈ। ਬੱਚਾ ਜਿਹੜਾ ਉਹ ਸਾਈਜ਼ 'ਚ ਛੋਟਾ ਹੈ, ਨਾੜੂਆ ਕੱਚਾ ਤੁਹਾਨੂੰ ਨਾਲ ਦਿਸਦਾ ਹੋਣਾ। ਸੋ ਦੋਸਤੋ, ਬੱਚਾ ਛੱਡਤਾ ਝੋਟੀ ਦਾ ਤੇ ਆਪਾਂ ਤੁਹਾਨੂੰ ਧਾਰਾਂ ਦਿਖਾਵਾਂਗੇ ਇਸ ਵੀਡੀਓ 'ਚ। ਸੋ ਬਾਈ ਪਸਮਾ ਕੇ ਹਟ ਗਿਆ ਦੋਸਤੋ, ਤੇ ਆਪਾਂ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿਆਂਗੇ। ਝੋਟੀ ਵਾਕਈ ਸ਼ਰੀਫ ਹੈ, ਪੈਰ ਪਿਛਾਂਹ ਨੂੰ ਕਰਕੇ ਖੜ ਗਈ ਹੈ, ਜਿਹੜੇ ਪਾਸੇ ਤਾਂ ਪੈਰ ਪਿੱਛੇ ਹੋਣਾ ਚਾਹੀਦਾ ਚਵਾਈ ਦੌਰਾਨ। ਸੋ ਬਾਕੀ ਤੁਹਾਨੂੰ ਜਚੂਗੀ ਤਾਂ ਖਰੀਦੋਗੇ ਤੁਸੀਂ, ਪਰ ਜੋ ਚੀਜ਼ ਹੈ ਉਹ ਤੁਹਾਡੇ ਸਾਹਮਣੇ ਰਹੂਗੀ ਅੱਖਾਂ ਦੇ। ਆਪਾਂ ਸਿਰਫ ਧਾਰਾਂ ਮਾਰਾਂਗੇ ਇਹਦੀਆਂ, ਦੁੱਧ ਜਿਹੜਾ ਉਹ ਤੁਹਾਨੂੰ ਦੱਸਿਆ ਉਹ ਤੁਸੀਂ ਚੋ ਕੇ ਦੇਖ ਲੈਣਾ। ਵੈਸੇ ਤਾਂ ਦੋ ਟਾਈਮ ਚੋਣ ਦੀ ਵਿਰਲਾ ਭਰਾ ਹੋਊਗਾ ਕੋਈ ਜਿਹੜਾ ਹਿੰਮਤ ਕਰਦਾ, ਪਰ ਤੁਸੀਂ ਸਮਝ ਵੀ ਵਰਤ ਸਕਦੇ ਹੋ, ਕਿਉਂਕਿ ਜਿਹੜਾ ਪਸ਼ੂ ਰੱਖਦਾ ਉਹਨੂੰ ਪਤਾ ਹੋਣਾ ਚਾਹੀਦਾ ਕਿਹੜਾ ਪਸ਼ੂ ਕਿੰਨਾ ਦੁੱਧ ਦੇ ਦੂ। ਇਹ ਅਗਲੇ ਥਣਾਂ ਚੋਂ ਧਾਰਾਂ ਦੱਸੋ, ਪਿਛਲਿਆਂ ਚੋਂ ਹੀ ਮਾਰੀ ਬਈ ਧਾਰ। ਇਹ ਪਿਛਲੇ ਥਣਾਂ ਚੋਂ ਬਲਵਿੰਦਰ, ਅਗਲਿਆਂ ਚੋਂ ਫੇਰ ਧਾਰਾਂ ਮਾਰਦੀ ਮਾੜੀ।
ਹਾਂ ਬਾਈ।
ਠੀਕ ਹੈ ਬਾਈ। ਸੋ ਧਾਰਾਂ ਤੁਸੀਂ ਦੇਖ ਲਈਆਂ, ਬਾਕੀ ਜਿਹੜਾ ਵੀਰ ਖਰੀਦਣਾ ਚਾਹੂਗਾ ਆ ਕੇ ਪਾਸ ਕਰ ਲੂਗਾ। ਇਧਰੋਂ ਫੇਰ ਧਾਰਾਂ ਤੁਸੀਂ ਇਹਦੀਆਂ ਦੇਖ ਸਕਦੇ ਹੋ। ਪਿਛਲਿਆਂ ਚੋਂ ਫੇਰ ਮਾਰਦੀ ਬਲਵਿੰਦਰ ਧਾਰਾਂ। ਠੀਕ ਹੈ ਬਾਈ। ਸੋ ਇਹ ਤੋਂ ਬਿਨਾਂ ਦੱਸੋ ਜਿਹੜੀ ਮੱਝ ਵਿਕਾਊ ਆਪਾਂ ਉਹਦੀਆਂ ਵੀ ਥਣਾਂ ਚੋਂ ਧਾਰਾਂ ਕਿੱਦਾਂ ਦੀਆਂ ਆਉਂਦੀਆਂ। ਇਹਦਾ ਦੁੱਧ ਵੀ ਬਾਲਟੀ 'ਚ ਪੈਂਦਾ ਦਿਖਾ ਹੀ ਦੇਣਾ ਤੁਹਾਨੂੰ ਸਾਰਾ। ਬੱਚਾ ਦੋਸਤੋ ਮੱਝ ਥੱਲੇ ਵੀ ਛੱਡ ਲਿਆ। ਸੋ ਝੋਟੀ ਦਾ ਬੱਚਾ ਹੁਣ ਉਦੋਂ ਬਾਅਦ ਚ ਫਿਰ ਥੱਲੇ ਛੱਡਤਾ ਦੁੱਧ ਦੇ ਉੱਤੇ। ਇੱਧਰ ਬਾਲਟੀ 'ਚ ਜਿਹੜਾ ਦੁੱਧ ਕੁਛ ਚੋ ਕੇ ਬਾਈ ਨੇ ਉਦੋਂ ਬਾਅਦ 'ਚ ਬੱਚਾ ਇਹਦੇ ਥੱਲੇ ਲਾਤਾ। ਝੋਟੀ ਹਾਲਾਂਕਿ ਉਵੇਂ ਹੀ ਖੜੀ ਕਿਉਂਕਿ ਬੱਚਾ ਛੋਟਾ, ਇਹਨੂੰ ਦੁੱਧ ਰੱਜਵਾਂ ਮਿਲੀ ਜਾਊਗਾ ਤੇ ਇਹਦੀ ਸਿਹਤ ਛੇਤੀ ਰਿਕਵਰ ਕਰ ਜੂਗੀ। ਸੋ ਆਪਾਂ ਜਿਹੜੀ ਮੱਝ ਹੈ ਇਹਦੀਆਂ ਧਾਰਾਂ ਦੇਖਦੇ ਹਾਂ ਕਿੱਦਾਂ ਦੀਆਂ ਨਿਕਲਦੀਆਂ।
ਉਹਨਾਂ ਕੁ ਤਾਂ ਉਹੀ ਵੱਧ।
ਪਸਮਾ ਦੋਸਤੋ ਝੋਟੀ ਨੇ ਕਰ ਲਿਆ। ਬਾਕੀ ਬਾਈ ਥਣ ਧੋਊਗਾ, ਫਿਰ ਆਪਾਂ ਧਾਰਾਂ ਨੇੜੇ ਤੋਂ ਦੇਖਾਂਗੇ। ਬਲਵਿੰਦਰ ਧਾਰ ਮੰਗਦੀ ਮੱਝ। ਸੋ ਦੇਖਦੇ ਹਾਂ ਬਲਵਿੰਦਰ ਬਾਲਟੀ ਥੱਲੇ ਨੂੰ ਕਰ ਹੀ ਦੇਂਗੇ ਜੀ। ਓਕੇ। ਸੋ ਵੈਸੇ ਤਾਂ ਦੱਸੋ ਇਹ ਚੁਆਈ ਫੁੱਲ ਮੈਂ ਉਵੇਂ ਦਿਖਾਉਣੀ ਨਹੀਂ ਗੀ, ਮੈਂ ਤਾਂ ਸਿਰਫ ਧਾਰਾਂ ਦਿਖਾਉਣੀਆਂ ਤੇ ਲਾਸਟ ਤੇ ਦੁੱਧ ਦਿਖਾ ਦੇਣਾ। ਇੱਥੋਂ ਕਲੀਅਰ ਧਾਰ ਦਿਸਦੀ ਹੈ, ਥੋੜਾ ਜ਼ੂਮ ਕਰ ਲੈਂਦੇ ਆਪਾਂ। ਦੇਖੋ ਬਲਵਿੰਦਰ ਪਿਛਲੇ ਥਣਾਂ ਚੋਂ ਮਾਰੀ ਬਾਈ ਧਾਰਾਂ। ਸਹੀ ਹੈ ਜੀ। ਸੋ ਇਹ ਧਾਰਾਂ ਲਗਭਗ ਕਨਫਰਮ ਹੋ ਗਈਆਂ। ਸੋਹਣੀ ਚੁਆਈ ਹੈ ਦੋਸਤੋ ਮੱਝ ਦੀ। ਧਾਰਾਂ ਜਿਹੜੀਆਂ ਉਹ ਤੁਹਾਨੂੰ ਪ੍ਰੋਪਰ ਦਿਖਾਤੀਆਂ। ਬਾਕੀ ਵੀਡੀਓ ਮੈਂ ਰੋਕ ਰੋਕ ਕੇ ਬਣਾਉਂਗਾ। ਦੋਸਤੋ ਹੁਣ ਤੁਸੀਂ ਇਹਨੂੰ ਦੇਖ ਲਓ, ਬਾਲਟੀ ਨੇੜ ਹੈ, ਧਾਰ ਚੰਗੀ ਹੈ, ਪੋਲੀ ਹੈ, ਨਰਮ ਹੈ। ਬਾਕੀ ਚੁਆਈ ਕਰ ਲਓਗੇ। ਦੁੱਧ ਦਾ ਕੀ ਅੰਦਾਜ਼ਾ ਤੁਹਾਨੂੰ ਲੱਗਦਾ ਤੁਸੀਂ ਦੇਖ ਲਿਓ। ਇਹ ਤਾਂ ਇੱਕ ਸ਼ੌਂਕ ਜਿਹਾ ਹੀ ਆ ਵੀ ਥੋੜਾ ਵੀਡੀਓ ਵੀ ਇਹਦੇ ਨਾਲ ਲੰਬੀ ਬਣ ਜਾਂਦੀ ਹੈ ਜੇ ਕੋਈ ਵੀਰ ਪਸੰਦ ਕਰਦਾ ਇਦਾਂ ਦੀ ਮਿਲਕਿੰਗ ਨੂੰ, ਕਿਉਂਕਿ ਇਹ ਟਾਈਮ ਇਦਾਂ ਦਾ ਆ ਜਾਂਦਾ ਵੀ ਚੁਆਈਆਂ ਤੁਹਾਨੂੰ ਲਾਈਵ ਤਾਂ ਦਿਖਾ ਨਹੀਂ ਸਕਦੇ ਇਸ ਰੁੱਤ ਦੇ ਵਿੱਚ। ਤੇ ਇਹ ਸ਼ੌਂਕ ਥੋੜਾ ਜਿਹਾ ਆਪਦਾ ਵੀ ਪੂਰਾ ਹੋ ਜਾਂਦਾ, ਨਾਲ ਤੁਹਾਡਾ ਸ਼ੌਂਕ ਪੂਰਾ ਕਰ ਦਈਦਾ। ਇਧਰਲਾ ਚੋਬਰ ਹਜੇ ਲੱਗਾ ਹੀ ਪਿਆ, ਇਹ ਹਜੇ ਅਗਲੇ ਥਣ ਰਹਿੰਦੇ ਆ, ਪਿਛਲੇ ਥਣ ਇਹਨੇ ਲਗਭਗ ਖਾਲੀ ਕਰਤੇ ਆ। ਸੋ ਇਹ ਝੋਟੀ ਹਜੇ ਇਹ ਬੱਚਾ ਇਹਦਾ ਛੱਡਿਆ ਹੋਇਆ ਹੀ ਹੈ। ਬਾਲਟੀ ਕਿਨਾਰੀਆਂ ਲਾਤੀ ਹੈ ਮੱਝ ਨੇ। ਆਸ ਆ ਸੋਹਣਾ ਦੁੱਧ ਦੇਊਗੀ। ਬਾਕੀ ਥਣਾਂ 'ਚ ਦੁੱਧ ਤੁਹਾਨੂੰ ਹਜੇ ਦਿਸਦਾ ਹੋਣਾ। ਇਹਦਾ ਵੀ ਛੱਡ ਦੇ ਬੱਚਾ ਬਾਈ। ਸੋ ਇਹ ਮੈਂ ਥੋੜਾ ਜ਼ੂਮ ਕਰਕੇ ਤੁਹਾਨੂੰ ਥਣ ਦਿਖਾ ਦਿਆਂ। ਦੁੱਧ ਲਗਭਗ ਇਸ ਬਾਲਟੀ 'ਚ ਪੂਰਾ ਆ ਗਿਆ। ਸੋ ਫੇਰ ਬੱਚਾ ਛੱਡਾਂਗੇ, ਪਹਿਲਾਂ ਥਣ ਦੇਖ ਲਓ। ਇਹਨਾਂ 'ਚ ਥਣਾਂ 'ਚ ਤੁਹਾਨੂੰ ਦੁੱਧ ਦਿਸਦਾ ਹੋਣਾ ਪਸਮਾ ਦੇ ਵਿੱਚ। ਠੀਕ ਹੈ।
ਛੱਡ ਦਿਆਂ ਬਾਈ?
ਸੋ ਅੱਜ ਦੀ, ਹਾਂ ਬਾਈ ਛੱਡ ਦੇ। ਅੱਜ ਦੀ ਇਸ ਵੀਡੀਓ ਦੇ ਇਹ ਦੋ ਨਗ ਵਿਕਾਊ ਸੀ, ਦੋਨੇ ਮੱਝਾਂ ਤੁਹਾਨੂੰ ਦਿਖਾਤੀਆਂ, ਤਸੱਲੀ ਕਰ ਲਿਓ। ਇਹਨੇ ਹਜੇ ਇੱਕ ਥਣ ਖਾਲੀ ਕੀਤਾ, ਜੇ ਮਗਰਲੇ ਦੂਜੇ ਥਣ 'ਚ ਵੀ ਦੁੱਧ ਪਿਆ, ਅਗਲੇ ਥਣਾਂ 'ਚ ਵੀ ਦੁੱਧ ਤੁਸੀਂ ਦੇਖ ਸਕਦੇ ਹੋ ਇੱਥੇ ਹੈਗਾ। ਸੋ ਬੱਚਾ ਛੋਟਾ ਹੋਣ ਕਰਕੇ ਥੋੜਾ ਦੁੱਧ ਵੱਧ ਛੱਡਿਆ ਜਾਣਾ।
ਦੁੱਧ ਤਾਂ ਬਾਈ ਜੀ ਤੈਨੂੰ ਪਤਾ ਪਲੂਣ ਦਾ ਸੂਆ 35-40 ਦਿਨ ਤੱਕ ਹੁੰਦਾਗਾ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ।
ਹੂੰ ਹੂੰ
ਜਿਵੇਂ ਮਰਜ਼ੀ 10 ਕਿਲੋ ਤੋਂ ਬਾਹਰ ਚੋਈ ਚੱਲੇ, ਬਰੀਕ ਬਰੂਕ ਬਹੁਤ ਆ।
ਠੀਕ ਹੈ, ਓਕੇ।
ਬਾਕੀ ਓਰੀਜਨਲ ਦੋ ਦੰਦ ਆ ਬਾਈ।
ਸੋ ਧੰਨਵਾਦ ਦੋਸਤੋ ਵੀਡੀਓ ਦੇਖਣ ਲਈ।